ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਸ਼ੰਤ ਮਹੱਲਾ ਚੌਥਾ ਕਾਰ ਪਹਿਲਾ ਇੱਕ ਓ ਅੰਕਾਰ ਸਤ ਗੁਰ ਪਰਸਾਦ ਹਰ ਜਿਉ ਕਿਰਪਾ ਕਰੇ ਤਾ ਨਾਮ ਧਿਆਈਐ ਜਿਉ ਸਤ ਗੁਰ ਮਿਲੈ ਸੁਭਾਈ ਸਹਿਜ ਗੁਣ ਗਾਈਐ ਜੀਉ ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ ਸਤ ਗੁਰ ਮਿਲੈ ਸੁਭਾਈ ਸਹਿਜ ਗੁਣ ਗਾਈਏ ਜੀਓ ਗੁਣ ਗਾਈ ਬਿਗਸੈ ਸਦਾ ਆਨੰਦ ਦਿਨ ਜਾਂ ਆਪ ਸਾਚੇ ਭਾਵਈ ਅਹੰਕਾਰ ਹਉ ਮੈਂ ਤਜ ਮਾਇ ਸਹਿਜ ਨਾਮ ਸਮਾਵਈ ਆਪ ਕਰਤਾ ਕਰੇ ਸੋਈ ਆਪ ਦੇਤਾ ਪਾਈਐ ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ ਅੰਦਰ ਸਾਚ ਨੇਹੋ ਪੂਰੇ ਸਤਿਗੁਰ ਜੀਉ ਤੇਸ ਸੇਵੀ ਦਿਨ ਰਾਤ ਮੈਂ ਕਦੇ ਨ ਵਿਸਰ ਜੀਉ ਕਦੇ ਨਾ ਬਿਸਾਰੀ ਆਨੰਦ ਦਿਨ ਸਮਾਰੀ ਜਾ ਨਾਮ ਲਈ ਤਾ ਜੀਵਾ ਸ੍ਰਾਵਣੀ ਸੁਣੀ ਤਾ ਇਹੋ ਮਨ ਤ੍ਰਿਪਤੈ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੀ ਤ ਸਤ ਗੁਰ ਮੇਲੇ ਆਨੰਦਿਨ ਬਵੇਖ ਬੋਧ ਵਿਚਰੇ ਅੰਦਰ ਸਾਚ ਨੇਹੋ ਪੂਰੇ ਸਤ ਗੁਰ ਸਤ ਸੰਗਤ ਮਿਲ ਵਡ ਭਾਗ ਤਾ ਹਰ ਰਸ ਆਵੈ ਜੀਉ ਆਨੰਦਿਨ ਰਹੈ ਲੇਵਲਾਈ ਤਾ ਸਹਿਜ ਸਮਾਵੈ ਜੀਉ ਸਹਿਜ ਸਮਾਵੈ ਤਾ ਹਰ ਮਨ ਭਾਵੈ ਸਦਾ ਅਤੀਤ ਮੈਂ ਰਾਗੀ ਹਾਲਤ ਪਲਤ ਸੋਭਾ ਜਗ ਅੰਤਰ ਰਾਮ ਨਾਮ ਲਿਵ ਲਾਗੀ ਹਰ ਖਸੋਗ ਦੁਹਾਂ ਤੀ ਮੁਕਤ ਜੋ ਪ੍ਰਭ ਕਰੇ ਸੋ ਭਾਵਈ ਸਤ ਸੰਗਤ ਮਿਲ ਵਡ ਭਾਗ ਤਾ ਹਰ ਰਸ ਆਵੈ ਜੀਉ ਦੂਜੈ ਭਾਏ ਦੁਖ ਹੋਏ ਮਨ ਮੁਖ ਜਮ ਜੋਹਿਆ ਜੀਉ ਹਾਏ ਹਾਏ ਕਰੇ ਦਿਨ ਰਾਤ ਮਾਇਆ ਦੁਖ ਮੋਹਿਆ ਜੀਉ ਮਾਇਆ ਦੁਖ ਮੋਹਿਆ ਹਮੈ ਰੋਹੀਆ ਮੇਰੀ ਮੇਰੀ ਕਰਤ ਵਿਹਾਵਈ ਜੋ ਪ੍ਰਵ ਦੇ ਤਿਸ ਚਿਤ ਨਾਹੀ ਅੰਤ ਗਇਆ ਪਛਤਾਵਈ ਬਿਨ ਨਾਵੈ ਕੋ ਸਾਥ ਨ ਚਾਲੈ ਪੁੱਤਰ ਕਲਤਰ ਮਾਇਆ ਤੋਹਿਆ ਦੂਜੈ ਭਾਇ ਦੁਖ ਹੋਇ ਮਨ ਮੁਖ ਜਮ ਜੋਹਿਆ ਜੀਉ ਕਰਿ ਕਿਰਪਾ ਲਿਹੁ ਮਿਲਾਇ ਮਹਿਲ ਹਰ ਪਾਇਆ ਜੀਉ ਸਦਾ ਰਹੇ ਕਰ ਜੋੜ ਪ੍ਰਭ ਮਨ ਪਾਇਆ ਜੀਉ ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ ਹੁਕਮ ਮਨ ਸੁਖ ਪਾਇਆ आनंद दिन जपत रहै दिन राती सहज नाम ਧਿਆਇ ਨਾਮੁ ਨਾਮ ਮਿਲੀ ਵਡਿਆਈ ਨਾਨਕ ਨਾਮ ਮਨ ਭਾਵੈ ਕਾਰ ਕਿਰਪਾ ਲਿਹੁ ਮਿਲਾਇ महल हर पावै जियो नामो नाम मिली वढाई नानक नाम नमन लिहो मिलाई महल हर पावै जियो ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾ ਸ੍ਰੀ ਸ਼ਾਂਤ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਓ ਸਤ ਗੁਰ ਮਿਲੈ ਸੁਭਾਈ ਸਹਿਜ ਗੁਣ ਗਾਈਐ ਜੀਓ